ਬੋਲੋ ਜੀ ਵਾਹਿਗੁਰੂ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਣੀ ਬਾਛਿਤ ਗੁਰੂ ਜੀ ਦੀ ਪਾਤਸ਼ਾਹੀ ਦਸਵੀਂ ਗ੍ਰੰਥਕ ਪਤੀ ਸਮਰਦਾਇ ਗੁਰੂ ਨਾਨਕ ਦੇਵ ਜੀ ਆਇਆ ਹੈ ਫਿਰ ਗੁਰੂ ਗੋਬਿੰਦ ਸਿੰਘ ਜੀ ਆਰਾਮਦਾਸ ਜੀ ਹੋਈ ਸਹਾਇ ਅਰਜਨ ਹਰਗੋਬਿੰਦ ਰਾਉ ਸਮਰਵ ਸੁਖੀ ਹਰਦਾਇ ਸ਼੍ਰੀ ਹਰਿਕ੍ਰਿਸ਼ਨ ਜੀ ਆਈਐ ਜਿਸ ਰਿੱਠ ਸਾਹਿਬ ਦੀ ਪੂਜਾ ਹੈ ਤੇ ਬਹਾਦਰ ਸਿਮਰਿਆ ਪਰਨੌਲ ਬੇਅਦਾ ਇਹ ਸਭ ਥਾਂ ਹੀ ਹੋਈ ਸਹਾਇ ਦਾਸਮੀ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਸਹਾ ਰਹੀ ਦਸਾਂ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਟ ਨੰਤਿਧਾਰ ਦੀ ਪਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਪੰਜਾਬ ਪਿਆਰੀਆਂ ਤੁਹਾਨੂੰ ਸਭ ਜادیه ਚਾਲੀ ਬੁਕਤਿਆਂ ਹੱਠੀਆਂ ਜਪੀਆਂ ਤਪੀਆਂ ਜਿੰਨਾ ਨਾਮ ਜਪਿਆ ਵੰਡੂ ਕੀ ਸ਼ਕਿਆ ਦੇਗ ਚਲਾਈ ਤੇਗ ਵਾਹੀ ਦੇਖਿ ਅਨਰਖੀ ਤਾ ਤਨਾ ਪਿਆਰੀਆਂ ਸੱਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਜਿਨਾ ਸਿੰਧਾ ਸਿੰਘਣੀਆਂ ਨੇ ਧਰਮ へ ਸ੍ਰੀ ਜਗਤੇ ਬੰਦ ਬੰਦ ਘਟਵਾਇ ਕੋਕਰੀਆਂ ਲੋਹਾਈਆਂ ਚੜਖੀਆਂ ਤੇ ਚੜੇ ਆ ਰਿਆਂ ਨਾਲ ਚਲਾਈ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨੇ ਹੀ ਥਾਰੇ ਆ ਸਿੱਖੀ ਕੇ ਸਾਸ ਸਵਾਸਾਂ ਨਾਮ ਨਿਭਾਈ ਤਨਾ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਸੰਜਾ ਤਖਤਾਂ ਸਰਬਤ ਗੁਰਦੁਆਰਿਆਂ ਜੀ ਦਾ ਧਿਆਨ ਲਾੜ ਕੇ ਬੋਲੋ ਜੀ ਵਾਹਿਗੁਰੂ ਸ੍ਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿ ਗੁਰੂ ਵਾਹਿ ਗੁਰੂ ਚਤੇ ਆਗਤਿਆਵਨ ਸਤਿਕਾਰ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਹ ਤਹ ਰਖਾ ਰਹੀ ਆਈ ਦੇਗ ਤੇ ਫਤਹ ਹੈ ਦਰਬ ਕੀ ਪੈਜ ਪੰਥ ਕੀ ਜੀ ਸ੍ਰੀ ਸਾਹਿਬ ਜੀ ਸਾਹਾਏ ਖਾਲਸਾ ਜੀ ਕੀ ਬੋਲ ਵਾਲੇ ਬੋਲੋ ਜੀ ਆਮੀਨ ਸਿੱਖਾ ਨੂੰ ਸਿੱਖੀ দান ਕੇਸ਼ দান ਰਹਿਤ দান ਗਵੇਕ দান ਵਿਸਾਹੋ দান ਕਰੋਸਾ দান ਗੰਨਾ ਸਿਧਾਣ ਨਾਮ ਗਾਹਨ ਸ੍ਰੀ ਅੰਮ੍ਰਿਤ ਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ ਚੌਂਕੀਆਂ ਚਲਦੇ ਦੋਗੇ ਜਗੋ ਜਗ ਅਟਲ ਧਰਮ ਪਰ ਜੈਕਾਰ ਬੋਲੋ ਜੀ ਵਾਹਿ ਸਿੱਖਾ ਦਾ ਮਨ ਨਹੀਂ ਵਾ ਮਤਿ ਚਿਵਤ ਪਤ ਦਰਾਖਾ ਪਾਪ ਵਾਹਿ ਦਰੂਹੇ ਅਕਾਲ ਪੁਰਖ ਆਪਣੇ ਪੰਥ ਦੇ ਸਰ ਸਹਾਈ ਦਾ ਕਰ ਜਿਓ ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰੂ ਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਪੁੱਲੇ ਦਰਸ਼ਨ ਦੀ ਦਾਹਨ ਸੇਵਾ ਸੰਵਾਦ ਦਾ ਗਾਨ ਫਾਲਸੰਗੀ ਦੀ ਬਖਸ਼ੋ ਹੇ ਨਿਮਾਣੀ ਹੁੰਦੇ ਮਾਨ ਸਤਿਗੁਰ ਜੀ ਨੇ ਤਾਂ ਨਹੀਂ ਹੁੰਦਾ ਤਾਂ ਹਣ ਮਿਉਂਦੀ ਉਹ ਉਸ ਨੇ ਆਸਰੇ ਦੇ ਆਸਰਾ ਸੱਚੇ ਤਰ੍ਹਾਂ ਬਾਹਰ ਜੀ ਤਨ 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 ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਤਨ ਭੰਨ ਭੰਨ ਅਮਰ ਸ਼ਹੀਦ ਬ੍ਰਹਮ ਦਿਆਨੀ ਸ਼ਹੀਦ ਬਾਬਾ ਦੀ ਜੀ ਸਾਹਿਬ ਜੀ ਆਪ ਜੀਆਂ ਦੇ ਪਵਿੱਤਰ ਪਾਵਨ ਸਥਾਨ ਵਿਖੇ ਧੰਨ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਆਪ ਜੀ ਦੇ ਬਿਵਾਰਕ ਕਰਮਨ ਕਮਲਾ ਪਾਸ ਅਰਦਾਸ ਬੇਨਤੀ ਜੋਦਨੀ ਦਾ ਤਾਰਕ ਕੀਤਾ ਜੀ ਆਪ ਜੀ ਦੀ ਪਾਵਨ ਹਜ਼ੂਰੀ ਅੰਦਰ ਸਰਬੱਤ ਦੇ ਭਲੇ ਦੀ ਰਾਤਰੀ ਅਰਦਾਸ ਬੇਨਤੀ ਕਿਰਪਾ ਕਰਨੀ ਦਰੋਹਪੁਰੋਂ ਸਰਬੱਤ ਸੰਗਤਾਂ ਦਾ ਭਲਾ ਕਰਨਾ ਸਤਿਗੁਰੂ ਦਰੋਂ ਕਰੋਂ ਸਿੱਖੀ ਸਦਕ ਭਰੋਸਾ ਨਾਮ ਦਾਨ ਬਖਸ਼ਣਾ ਸਰਬਤ ਸੰਤਾਂ ਦੇ ਘਰਾਂ ਪਰਿਵਾਰਾਂ ਵਿਖੇ ਆਪਸੀ ਪ੍ਰੇਮ ਪਿਆਰ ਤਫਾ ਸੁਖ ਸ਼ਾਂਤੀ ਵਰਤਾਉਣੀ ਦੇਹੀ ਅਰੋਗਤਾਵਾਂ ਦਰੋਂ ਕਰੋਂ ਤੰਦਰੁਸਤੀਆਂ ਦੀ ਦਾਤ ਬਖਸ਼ਣੀ ਸੇਵਾ ਸਿਮਰਨ ਦੀ ਦਾਤ ਨਾਮ ਦਾਨ ਬਖਸ਼ਣਾ ਆਪਣੇ ਚਰਨਾਂ ਕਮਲਾਂ ਦੇ ਨਾਲ ਸਦਾ ਜੋੜਨਾ ਦਰੋਂ ਕੋਰੋਂ ਸਤਿਗੁਰਜੀ ਸਰਬਤ ਸੰਗਤਾਂ ਦਾ ਭਲਾ ਕਰਨਾ ਤੇ ਅੰਤ ਤੁਲਾ ਮੁਖ ਲੈਣੀ ਆ ਜੀ ਇਸ ਹੋਵੇ ਇਨਾਮ ਚੁਕਿਆ ਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ